ਇਹ ਬਾਬਾ ਦੀਪ ਸਿੰਘ ਨਗਰ ਦੇ ਵਿੱਚ ਮਿਊਨਿਸਪਲ ਕਾਰਪੋਰੇਸ਼ਨ ਨੇ ਪਹਿਲਾਂ ਇਹਨਾਂ ਨੂੰ ਨੋਟਿਸ ਦਿੱਤੇ, ਫਿਰ ਪ੍ਰੋਪਰ ਜਸਪਾ ਇੱਥੇ ਚਿਪਕਾਇਆ ਗਿਆ, ਇਹਨਾਂ ਨੂੰ ਟਾਈਮ ਦਿੱਤਾ ਗਿਆ ਕਿ ਆਪਣਾ ਕਲੀਅਰ ਕਰੋ ਵੀ ਤੁਹਾਡੇ ਕੋਲ ਪਰਮਿਸ਼ਨਸ ਹੈ ਕੀ ਨਹੀਂ। ਔਰ ਨਾਲ ਦੀ ਨਾਲ ਜਿਹੜਾ ਬੰਦਾ ਹੈ, ਇਹਦੇ ਤੇ ਐਫ ਆਈ ਆਰਸ ਵੀ ਦਰਜ ਨੇ ਐਨਡੀਪੀਐਸ ਦੀਆਂ। ਤੇ ਜਦੋਂ ਫਿਰ ਮਿਊਨਿਸਪਲ ਕਾਰਪੋਰੇਸ਼ਨ ਨੇ ਆਪਣਾ ਸਾਰਾ ਪ੍ਰੋਸੀਜਰ ਫੋਲੋ ਕਰ ਲਿਆ, ਫਿਰ ਡਿਸਟ੍ਰਿਕਟ ਮੈਜਿਸਟ੍ਰੇਟ ਵੱਲੋਂ ਸਾਨੂੰ ਆਰਡਰ ਆਏ ਕਿ ਇਹਨਾਂ ਨੂੰ ਲਾਅ ਐਂਡ ਆਰਡਰ ਵਾਸਤੇ ਫੋਰਸ ਦਿੱਤੀ ਜਾਵੇ, ਤਾਂ ਪ੍ਰੋਪਰ ਅਸੀਂ ਅਕੋਰਡਿੰਗ ਟੂ ਲਾਅ ਦਿੱਤੀ ਜਾ ਰਹੀ ਹੈ। ਔਰ ਮੈਂ ਬਾਕੀਆਂ ਨੂੰ ਇੱਕ ਹੋਰ ਇਹਦਾ ਦੱਸਣਾ ਚਾਹਨਾ ਕਿ ਜੋ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਛੇੜੀ ਗਈ ਹੈ, ਉਹਦੇ ਤਹਿਤ ਕਲੀਅਰ ਹੈ ਵੀ ਜਿਹੜਾ ਵੀ ਪੰਜਾਬ ਦੇ ਵਿੱਚ ਡਰੱਗਸ ਨੂੰ ਲੈ ਕੇ ਇਨਵੋਲਵ ਹੋਊਗਾ ਜਾਂ ਡਰੱਗ ਮਨੀ ਦੇ ਨਾਲ ਕੋਈ ਚੀਜ਼ ਕਰੂਗਾ ਜਾਂ ਲੋਕਾਂ ਦੇ ਬੱਚਿਆਂ ਦੇ ਮੂੰਹ 'ਚ ਇਹ ਜ਼ਹਿਰ ਪਾਏਗਾ, ਉਹਦੇ ਖਿਲਾਫ ਸਖਤ ਤੋਂ ਸਖਤ ਬਣਦੀ ਕਾਰਵਾਈ ਕੀਤੀ ਜਾਊਗੀ। ਇਹ ਤਾਂ ਦੋ ਤਿੰਨ ਐਫ ਆਈ ਆਰ ਨੇ।
ਨਾਮ ਕੀ ਹੈ ਜੀ? ਯੁੱਧ ਨਸ਼ਿਆਂ ਦੇ ਵਿਰੁੱਧ ਤਹਿਤ ਹੈ ਕਿ ਇਲੀਗਲ ਬਿਲਡਿੰਗ ਦੇ ਖਿਲਾਫ?
ਸਾਰੇ ਦੋਵੇਂ ਨੇ ਜੀ। ਸਰ, ਮਿਊਨਿਸਪਲ ਕਾਰਪੋਰੇਸ਼ਨ ਨੇ ਇਹਨੂੰ ਚੈੱਕ ਕੀਤਾ ਤਾਂ ਫਿਰ ਪਤਾ ਲੱਗਿਆ ਕਿ ਇਸ ਬੰਦੇ ਕੋਲ ਬਿਲਕੁਲ ਪ੍ਰੋਪਰ ਡਾਕੂਮੈਂਟਸ ਔਰ ਬਾਕੀ ਨਹੀਂ ਹੈਗਾ। ਫਿਰ ਉਹਨਾਂ ਨੇ ਡੀਸੀ ਲਿਖਿਆ। ਨਾਲ ਦੀ ਨਾਲ ਇਹ ਵੀ ਦੱਸਣਾ ਚਾਹੁੰਦਾ, ਇਸ ਬੰਦੇ ਤੇ F I R.
Sir, drug peddler ਕਿੰਨੀ ਐਫ ਆਈ ਆਰ ਬੰਦੇ ਤੇ ਹੋਣਗੇ ਤਾਂ ਉਹਦੇ building ਢਾਈ ਜਾਊਗੀ?
Sir, there is sir ਬਿਲਕੁਲ ਨਹੀਂ ਸਰ। ਜੇ ਕਹੀਏ ਕਿ ਕਿਸੇ ਬੰਦੇ ਦੀ ਬਿਲਡਿੰਗ ਢਾਣ ਲਈ ਐਫ ਆਈ ਆਰ ਕੋਈ ਮਾਪਦੰਡ ਆ, ਬਿਲਕੁਲ ਕੋਈ ਮਾਪਦੰਡ ਨਹੀਂ ਹੈ। ਮਾਪਦੰਡ ਇਹ ਹੈ ਕਿ ਜੇ ਕੋਈ ਵੀ ਬੰਦਾ ਕਿਸੇ ਵੀ ਤਰ੍ਹਾਂ ਦੇ ਜਿਹੜਾ ਜੋ ਲਾਅ ਆਫ ਲੈਂਡ ਆ, ਉਹਨੂੰ ਫੋਲੋ ਨਹੀਂ ਕਰੇਗਾ, ਚਾਹੇ ਮਿਊਨਿਸਪੈਲਿਟੀ ਦਾ ਚਾਹੇ ਕੋਈ ਵੀ ਲਾਅ ਹੈ, ਔਰ ਨਾਲ ਨਾਲ ਡਰੱਗ ਦੇ ਕਾਰਵਾਈ ਚ ਇਨਵੋਲਵ ਹੋਏਗਾ, ਉਹਦੇ ਤੇ ਬਣਦੀ ਕਾਰਵਾਈ ਕਰੇ।
ਸਰ, ਨਾਮ ਕੀ ਹੈ ਜੀ ਇਹਦਾ ਜਿਹੜਾ ਡਰੱਗ?
ਗੁਰਤੇਜ।
ਨਾਮ ਜੀ ਮਾਤਾ ਬਲਵਿੰਦਰ ਕੌਰ ਹੈ, ਉਹਨਾਂ ਦੇ ਨਾਮ ਤੇ ਮਕਾਨ ਹੈ ਜੀ ਇਹ।
ਅੱਛਾ, ਕਿੰਨੇ ਦਾ ਅ, ਕਦੋਂ ਲਿੱਤਾ ਸੀ ਤੁਸੀਂ ਮਕਾਨ?
ਇਹ ਅਸੀਂ ਦੋ ਹਜ਼ਾਰ ਤਿੰਨ ਚ ਆਪਣੇ ਪਿੰਡੋਂ ਜ਼ਮੀਨ ਵੇਚੀ ਸੀ, ਸੱਤ ਕਿੱਲੇ ਆਲਮਪੁਰ ਤੋਂ ਵੇਚ ਕੇ ਇੱਥੇ ਆਣ ਕੇ ਛੇ ਦੇ ਵਿੱਚ ਅਸੀਂ ਇਹ ਮਕਾਨ ਬਣਾਇਆ ਜੀ।
ਹੂੰ ਤੇ ਕਿੰਨੇ ਦਾ ਖਰੀਦਿਆ ਸੀ ਤੁਸੀਂ ਇਹ ਮਕਾਨ?
ਇਹ ਮਕਾਨ ਅਸੀਂ ਉਦੋਂ ਬਾਰਾਂ ਲੱਖ ਦੀ ਜਗ੍ਹਾ ਖਰੀਦੀ ਸੀ ਜੀ।
ਹੂੰ ਰਜਿਸਟਰੀ ਵਾਲੀ ਜਗ੍ਹਾ ਜੀ?
ਬਾਰਾਂ ਲੱਖ ਦੀ ਜਗ੍ਹਾ ਖਰੀਦ ਕੇ ਫਿਰ ਇਸ, ਹਾਂਜੀ, ਰਜਿਸਟਰੀ ਵਾਲੀ ਜਗ੍ਹਾ ਹੈ, ਇੰਤਕਾਲ ਵੀ ਤਾਂ ਹੈਗਾ, ਨਕਸ਼ੇ ਦੀ ਫੀਸ ਅਸੀਂ ਭਰੀ ਹੋਈ ਇਹਦੀ।
ਹਾਂ। ਹੂੰ
ਵੀਹ ਮੀਟਰ ਬਕਾਇਦਾ ਦੋ ਮੀਟਰ ਲੱਗੇ ਉਹਨੇ, ਇੱਕ ਛੇ ਦਾ ਲੱਗਾ, ਇੱਕ ਸਤਾਰਾਂ ਚ ਲੱਗਾ ਆਪਣੇ ਮੀਟਰ ਜੀ।
ਹੂੰ ਤੇ ਪੁਲਿਸ ਵੱਲੋਂ ਅ, ਕੋਈ ਮੈਸੇਜ ਆਇਆ?
ਹਾਂਜੀ, ਪੁਲਿਸ ਵੱਲੋਂ ਸਾਨੂੰ ਕੋਈ ਨਹੀਂ ਕਿਹਾ ਗਿਆ। ਸਾਨੂੰ ਕਾਰਪੋਰੇਸ਼ਨ ਦੇ ਆਏ ਸਨ ਨੋਟਿਸ ਵੀ ਉਹ ਕਹਿੰਦੇ ਵੀ ਤੁਸੀਂ ਆਪਦੇ ਡਾਕੂਮੈਂਟ ਸਾਨੂੰ ਦਿਖਾਓ।
ਕੀ ਕਹਿੰਦੇ ਨੇ? ਹੂੰ
ਅਸੀਂ ਆਪਣੀ ਰਜਿਸਟਰੀ ਜੋ ਮੇਰੇ ਪਾਵਰ ਅਟਾਰਨੀ ਸਾਰੇ ਕਾਗਜ਼ ਪੱਤਰ ਅਸੀਂ ਦੇ ਕੇ ਆਏ ਹਾਂ।
ਹੂੰ
ਅਸੀਂ ਨਕਸ਼ੇ ਦੀ ਫੀਸ ਭਰੀ ਹੋਈ ਹੈ।
ਤੁਹਾਡੇ ਬੇਟੇ ਦਾ ਕੀ ਨਾਮ ਹੈ?
ਉਹਦਾ ਗੁਰਤੇਜ ਸਿੰਘ ਨਾਮ ਹੈ ਜੀ ਉਹਦਾ। ਉਹ ਦੋ ਸਾਲ ਨਕਸ਼ੇ ਦੋ ਸਾਲ ਪੁਰਾਣਾ ਕੇਸ ਸੀ ਉਹਦੇ ਤੇ ਜੀ।
ਅ, ਨਸ਼ੇ ਦੇ ਕਾਹਦਾ ਨਸ਼ੇ?
ਢਾਈ ਗ੍ਰਾਮ ਤੋਂ ਤੋਂ ਚਿੱਟਾ ਫੜਿਆ ਸੀ, ਉਹ ਵੀ ਮੁੰਡਿਆਂ ਦੇ ਨਾਲ ਸੀ, ਪੰਜ ਮੁੰਡੇ ਸਨ, ਪੰਜਾਂ ਦੇ ਪਰਚਾ ਪਾਇਆ ਸੀ।
ਹੂੰ
ਦੂਜੀ ਵਾਰੀ ਮੁੰਡਾ ਸਾਡਾ ਘਰ ਬਿਮਾਰ ਪਿਆ, ਤਿੰਨ ਮਹੀਨੇ ਦੇ ਵਿਆਹ ਨੂੰ ਹੋਏ ਸਨ, ਦਵਾਈ ਲੈਣ ਗਿਆ, ਇਹਨਾਂ ਨੇ ਸਾਡੇ ਪੁਲਿਸ ਤੋਂ ਨਜਾਇਜ਼ ਚੱਕ ਕੇ ਪਰਚਾ ਪਾਇਆ ਉੱਤੇ ਜੀ।
ਹੂੰ
ਅਸੀਂ ਥਾਣੇ ਗਏ ਵੀ ਆ ਬਕਾਇਦਾ। ਜਦੋਂ ਅਸੀਂ ਇਹ ਮਕਾਨ ਬਣਾਇਆ ਹੈ, ਹਰਿੰਦਰ ਕੋਹਲੀ ਸਾਹਿਬ ਨੂੰ ਸਾਰਾ ਪਤਾ ਹੈ, ਪੈਸੇ ਦੇ ਕੇ ਉਹਨਾਂ ਨੇ ਸਾਡਾ ਮਕਾਨ ਬਣਾਇਆ ਦੋ ਹਜ਼ਾਰ ਸਤਾਰਾਂ 'ਚ, ਇਹਦੀ ਰਿਪੇਅਰ ਕੀਤੀ ਅਸੀਂ।
ਤੁਸੀਂ ਉਹਨਾਂ ਨਾਲ ਕੋਈ ਗੱਲਬਾਤ ਕੀਤੀ?
ਅਸੀਂ ਉਹਨਾਂ ਨਾਲ ਕੋਹਲੀ ਸਾਹਿਬ ਕੋਲ ਗਏ ਸੀ, ਉਹਨਾਂ ਸਾਡੀ ਕੋਈ ਗੱਲ ਨਹੀਂ ਸੁਣੀ।
ਜਦੋਂ ਤੁਹਾਨੂੰ ਨੋਟਿਸ ਆਇਆ, ਉਦੋਂ ਤੁਸੀਂ ਕਾਗਜ਼ ਵਗੈਰਾ ਦਿਖਾਏ ਆਪਣੇ?
ਸਾਰਾ ਕੁਝ ਦਿਖਾ ਕੇ ਆਏ ਸਾਰੇ ਨੋਟਿਸ ਜਦੋਂ ਕਾਰਪੋਰੇਸ਼ਨ ਚ।
ਇਹ ਜਿਹੜਾ ਮਕਾਨ ਹੈ, ਇਲੀਗਲ ਤਾਂ ਨਹੀਂ ਬਣਿਆ ਹੋਇਆ?
ਹਾਂਜੀ। ਨਹੀਂ, ਇਲੀਗਲ ਨਹੀਂ ਬਣਿਆ, ਲੀਗਲ ਬਣਿਆ ਹੋਇਆ, ਸਾਰੇ ਕਾਗਜ਼ ਪੱਤਰ ਸਾਡੇ ਕੋਲ ਨੇ।
ਪ੍ਰਾਪਰਟੀ ਕਿਹਦੇ ਨਾਮ ਹੈ?
ਪ੍ਰਾਪਰਟੀ ਮੇਰੀ ਮਾਤਾ ਦੇ ਨਾਮ ਤੇ, ਬਲਵਿੰਦਰ ਕੌਰ ਦੇ ਨਾਮ ਤੇ ਹੈ ਜੀ।
ਪੈਸਾ ਕਿਹਦਾ ਲੱਗਿਆ ਇਹਦੇ?
ਇਹ ਮਾਤਾ ਦਾ ਪੈਸਾ ਲੱਗਾ ਜੀ, ਜ਼ਮੀਨ ਦਾ ਪੈਸਾ ਲੱਗਿਆ ਹੋਇਆ ਸਾਡੀ ਦਾ, ਜੋ ਜ਼ਮੀਨ ਵੇਚੀ ਸੀ।
ਇਹਨਾਂ ਜ਼ਮੀਨ ਵੇਚੀ ਹੈ ਜੀ ਆਲਮਪੁਰ ਪਿੰਡ ਤੋਂ ਇਹਨਾਂ ਨੇ।
ਜ਼ਮੀਨ ਸੱਤ ਕਿੱਲੇ ਜ਼ਮੀਨ ਵੇਚੀ ਆਲਮਪੁਰ ਪਿੰਡ ਤੋਂ ਜੀ ਅਸੀਂ।
ਕਿਤਨਾ ਲੱਗਿਆ ਸੀ ਤੇ ਉਹਦੇ?
ਪ੍ਰਸ਼ਾਸਨ ਵੱਲੋਂ ਤੁਹਾਨੂੰ ਕੀ ਕਿਹਾ ਗਿਆ?
ਇਹਦੇ ਤੇ ਘੱਟ ਤੋਂ ਘੱਟ ਸਾਡਾ ਉਦੋਂ ਸਤਾਰਾਂ ਅਠਾਰਾਂ ਲੱਖ ਰੁਪਇਆ ਲੱਗਾ ਜੀ ਛੇ ਦੇ ਵਿੱਚ। ਦੋ ਛੇ।
ਪ੍ਰਸ਼ਾਸਨ ਵੱਲੋਂ ਤੁਹਾਨੂੰ ਕੀ ਕਿਹਾ ਗਿਆ?
ਪ੍ਰਸ਼ਾਸਨ ਵੱਲੋਂ ਸਾਨੂੰ ਇਹੀ ਕਿਹਾ ਸੀ ਵੀ ਸਾਡੇ ਆਪਦੇ ਡਾਕੂਮੈਂਟ ਤੁਸੀਂ ਦਿਖਾਓ ਕਾਰਪੋਰੇਸ਼ਨ 'ਚ। ਅਸੀਂ ਆਪਣੇ ਸਾਰੇ ਡਾਕੂਮੈਂਟ ਕਾਰਪੋਰੇਸ਼ਨ ਨੂੰ ਦਿਖਾ ਕੇ ਆਏ ਹਾਂ।
ਦਿਖਾਉਣ ਤੋਂ ਬਾਅਦ ਕੀ ਕਿਹਾ ਗਿਆ?
ਦਿਖਾਉਣ ਤੋਂ ਬਾਅਦ ਸਾਨੂੰ ਕੋਈ ਨੋਟਿਸ ਨਹੀਂ ਕੱਢਿਆ ਉਹਨਾਂ ਨੇ, ਸਾਨੂੰ ਕੁਝ ਨਹੀਂ ਕਿਹਾ। ਬਕਾਇਦਾ ਸਿੱਧਾ ਸਾਡੇ ਕੋਲ ਆ ਗਏ ਨੇ।
ਕਹਿੰਦੇ ਠੀਕ ਹੈ ਜੀ, ਓਕੇ ਆ।
ਹੁਣ ਕਹਿੰਦੇ ਜੀ ਤੁਹਾਡਾ ਮਕਾਨ ਤੋੜਾਂਗੇ। ਵੀ ਅਸੀਂ ਪੁੱਛ ਰਹੇ ਸਾਡਾ ਕਿਸ ਬਿਹੇਵ ਤੇ ਮਕਾਨ ਤੋੜ ਰਹੇ ਹੋ ਤੁਸੀਂ? ਜੇ ਤਾਂ ਅਸੀਂ ਕਹੋ ਵੀ ਗਲਤ ਕੰਮ ਕਰਕੇ ਮਕਾਨ ਬਣਾਇਆ ਹੈ, ਤਾਂ ਤੋੜ ਦਿਓ। ਸਾਡੀ ਮਿਹਨਤ ਦੇ ਪੈਸੇ ਲੱਗੇ ਹੋਏ ਨੇ।
ਲਗਾਉਣਾ ਚਾਹੁੰਦੇ ਪੰਜਾਬ?
ਸਾਡੀ ਗੁਹਾਰ ਇਹੀ ਹੈ ਵੀ ਸਾਡੇ ਤੋਂ ਆਪਦਾ ਜੋ ਇਹਨਾਂ ਦੀ ਬਣਦੀ ਹੈ ਕਾਰਪੋਰੇਸ਼ਨ ਦੀ ਫੀਸ, ਨਕਸ਼ਾ ਫੀਸ ਜਾਂ ਅਸੀਂ ਭਰਨ ਨੂੰ ਤਿਆਰ ਹਾਂ। ਜਦ ਕਿ ਜਦੋਂ ਇਹ ਮਕਾਨ ਬਣਿਆ ਦੋ ਹਜ਼ਾਰ ਛੇ 'ਚ, ਇਸ ਏਰੀਏ 'ਚ ਨਵਾਂ ਨਵਾਂ ਕਾਰਪੋਰੇਸ਼ਨ ਆਇਆ ਸੀ, ਸਾਡੇ ਏਰੀਏ 'ਚ ਸਰਪੰਚ ਹੁੰਦਾ ਸੀ ਉਸ ਟਾਈਮ, ਸਰਪੰਚ ਦੇ ਟਾਈਮ ਤੇ ਮਕਾਨ ਬਣਿਆ ਹੋਇਆ ਸਾਡਾ ਇਹ। ਨਾ ਕੋਈ ਇੱਥੋਂ ਸਾਡੇ ਮੁਹੱਲੇ 'ਚ ਕੋਈ ਵੀ ਕਮਰਸ਼ੀਅਲ ਨਕਸ਼ਾ ਪਾਸ ਨਹੀਂ ਹੋ ਰਿਹਾ।
ਇਹ ਰਜਿਸਟਰੀ ਵਾਲਾ ਮਕਾਨ ਹੈ ਜੀ?
ਸਾਡਾ ਰਜਿਸਟਰੀ ਵਾਲਾ ਮਕਾਨ ਹੈ, ਇੰਤਕਾਲ ਸਾਰਾ ਕੁਝ ਸਾਡੇ ਕੋਲ ਹੈ।